ਸਾਧੂ ਵੰਡਦਾ ਜੱਗ ਵਿੱਚ ਪਿਆਰ ਸਾਰੇ, ਚੰਦ ਜਿਸ ਤਰ੍ਹਾਂ ਚੰਦ ਨੇ ਵੰਡਦਾ ਏ, ਤੇ ਨੇਕੀ ਕੀਤਿਆਂ ਸੋਭਾ ਸੰਸਾਰ ਸਾਰੇ। ਭਗਤ ਸੂਰਮਾ ਤੇ ਦਾਨੀ ਹੋਣ ਜਿੱਥੇ, ਉਹ ਤਾਂ ਦਿੰਦੇ ਨੇ ਕੁੱਲਾਂ ਨੂੰ ਤਾਰ ਸਾਰੇ। ਨਾਮ ਰੱਬ ਦਾ ਜਪੋ ਦਲਬੀਰ ਸਿੰਘਾ, ਹੋਰ ਛੱਡ ਕੇ ਨਫੇ ਵਪਾਰ ਸਾਰੇ।
ਬੜਾ ਔਖਾ ਹੈ ਹੀਰੇ ਵਿੱਚ ਛੇਕ ਪਾਉਣਾ, ਔਖਾ ਕਿਸੇ ਇਲਮ ਦਾ ਉਸਤਾਦ ਹੋਣਾ। ਕਾਇਰਾਂ ਵਾਂਗੂ ਗੁਲਾਮੀ ਦੇ ਪਿੰਜਰੇ ਚੋਂ ਔਖਾ ਬੁਲਬੁਲਾ ਤਾਈਂ ਆਜ਼ਾਦ ਹੋਣਾ। ਉਹ ਸੁੱਖ ਗ੍ਰਸਤ ਦਾ ਛੱਡਣਾ ਬੜਾ ਔਖਾ, ਮਰ ਮਿਟਣਾ ਦੇਸ਼ ਲਈ ਬਰਬਾਦ ਹੋਣਾ। ਗੱਲਾਂ ਸਾਰੀਆਂ ਹੀ ਔਖੀਆਂ ਖਾਲਸਾ ਜੀ, ਐ ਪਰ ਸਭ ਤੋਂ ਔਖਾ ਜੇ ਸਾਧ ਹੋਣਾ, ਐ ਪਰ ਸਭ ਤੋਂ ਔਖਾ ਜੇ ਸਾਧ ਹੋਣਾ।
ਇੱਕ ਅਰਦਾਸ, ਇੱਕ ਅਰਦਾਸ ਤੇਰੇ ਪਾਸ ਹੈ, ਇੱਕ ਅਰਦਾਸ, ਇੱਕ ਅਰਦਾਸ ਤੇਰੇ ਪਾਸ ਹੈ, ਦਾਸ ਹਰ ਵੇਲੇ ਤੇਰੇ ਛੰਦ ਗਾਵੇ।
ਆਓ ਚਲੋ ਕਰੋ ਸ਼ੁਰੂ। ਠੀਕ ਹੈ।
ਸੇ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਸੇ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਓ ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਓ ਜਿੰਨਾ ਵੱਲ ਨਾਲ ਤੇਰੇ ਪ੍ਰੀਤਾਂ ਪਾਈਆਂ ਗੂੜੀਆਂ, ਕੋਹਾਂ ਦੂਰ ਜਿੰਨਾਂ ਦੀਆਂ ਜ਼ਬਾਨੋਂ ਗੱਲਾਂ ਕੂੜੀਆਂ।
ਉਹ ਝੂਠਿਆਂ ਦਾ ਕਦੇ ਸੰਗ ਹੋਵੇ ਨਾ, ਝੂਠਿਆਂ ਦਾ ਕਦੇ ਸੰਗ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ।
ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਉਹ ਭੇਖ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਸ਼ੋਵੇ ਨਾ, ਤ੍ਰਿਸ਼ਨਾ ਦੀ ਅੱਗ ਜਿੰਨਾ ਗੁਰਮੁਖਾਂ ਨੂੰ ਪੋਵੇ ਨਾ।
ਆਉ ਕਰਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਆ ਦਿਲ ਵਿੱਚ ਪਲ ਚ ਖਲੋ ਜਾਵੇ।
ਓ ਮੁੜੇ ਮਨ ਪੈ ਗਿਆ ਕੁਰਾਹੇ ਜੋ, ਮੁੜੇ ਮਨ ਮੁੜੇ ਮਨ ਪੈ ਗਿਆ ਕੁਰਾਹੇ ਜੋ, ਪੈੜਾ ਨਿਜ ਘਰ ਵਿੱਚ ਮੁੜ ਪਾਵੇ।
ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਹੋ ਕਹਿਣੀ ਕਥਨੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਹਦੂਰੇ ਜੋ।
ਆਓ ਮਨ ਦੇ ਵੈਰਾਗੀ ਹੋਣ ਆਤਮਾ ਗਿਆਨੀ ਜੋ, ਸਬਰ ਸੰਤੋਖ ਦੇ ਸੁਰਤ ਹੋਣ ਧਿਆਨੀ ਜੋ।
ਰਸਨਾ ਤੋਂ ਰਹਿਣ ਜਿਹੜੇ ਜਪਦੇ, ਰਸਨਾ ਤੋਂ ਹੋਣ ਜਿਹੜੇ ਜਪਦੇ, ਤੈਨੂੰ ਹਿਰਦਾ ਜਿਨ੍ਹਾਂ ਦਾ ਸਦਾ ਧਿਆਵੇ।
ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਉਹ ਚੰਗੇ ਮਾੜੇ ਸਮੇਂ ਹੋਣ ਸਾਥ ਜੋ ਨਿਭਾਵਦੇ, ਭੁੱਲਿਆ ਹੋਇਆਂ ਨੂੰ ਹੋਣ ਰਸਤਾ ਵਿਖਾਵਦੇ।
ਆਓ ਹੋਣ ਨਾ ਸਵਾਰਥੀ ਇਮਾਨਦਾਰ ਹੋਣ ਜੋ, ਪਵੇ ਕਿਤੇ ਲੋੜ ਹਿੱਕ ਤਾਣ ਕੇ ਖਲੋਣ ਜੋ।
ਹੁਣ ਜਿਹੜੇ ਤਨੀ ਦੇਗ ਤੇਗ ਦੇ, ਹੁਣ ਜਿਹੜੇ ਧਨੀ ਦੇਗ ਤੇਗ ਦੇ, ਕਦੇ ਕਰਦੇ ਨਾ ਹੋਣ ਝੂਠੇ ਦਾਅਵੇ।
ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਰੂਪ ਰਸ ਜੰਦ ਤੇ ਸਪਰਸ਼ਹੀਨ ਹੋਣ ਜੋ, ਪਰਮ ਆਨੰਦ ਵਿੱਚ ਹੋਏ ਹੋਣ ਲੀਨ ਜੋ।
ਆਓ ਪੂਰਾ ਪੂਰਾ ਲਾਹਾ ਲੈਂਦੇ ਹੋਣ ਜੋ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਹਉਮੈ ਦੀ ਬਿਮਾਰੀ ਹੋਵੇ ਨਾਸ ਜੀ, ਹਉਮੈ ਦੀ ਬਿਮਾਰੀ, ਹਉਮੈ ਦੀ ਬਿਮਾਰੀ ਹੋਵੇ ਨਾਸ ਜੀ, ਸੁਰਤ ਸ਼ਬਦ ਵਾਲੀ ਧੁਨੀ ਚ ਸਮਾਵੇ।
ਸਹੀ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਸਹੀ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਗਜਾਵੇ ਸੋ ਨਿਹਾਲ ਫਤਿਹ ਪਾਵੇ, ਬੁੱਢਾ ਦਲ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਕਾਲ ਦੇਗ ਤੇਗ ਫਤਿਹ, ਖਾਲਸੇ ਫਤਿਹ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।